ਇਹੀ ਅਪੀਲ ਕਰਦੇ ਹਾਂ, ਪਹਿਲਾਂ ਸਰਕਾਰ ਨੂੰ ਕਰਦੇ ਹਾਂ, ਫਿਰ ਜਿੰਨੀਆਂ ਵੀ ਸੰਸਥਾਵਾਂ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਇਹਦੇ ਕੋਲ ਤਾਂ ਖਾਣ ਜੋਗੇ ਵੀ ਦਾਣੇ ਨਹੀਂ ਰਹੇ। ਵੀ ਘਰ 'ਚ ਪੰਜ ਕਿੱਲੇ ਇਹਦੇ ਕੋਲ ਕਣਕ ਸੀ, ਕਿਲੋ ਦਾਣੇ ਵੀ ਨਹੀਂ ਘਰੇ ਲਿਜਾਣ ਜੋਗੇ ਹੈਗੇ। ਦੇਖ ਲਓ ਤੁਸੀਂ ਵੀ ਕਿਲੋ ਦਾਣੇ ਹੀ ਹੋਣ ਇਹਦੇ ਕੋਲ ਪੰਜ ਕਿੱਲਿਆਂ 'ਚੋਂ। ਬਹੁਤ ਮਾੜੇ ਹਾਲਾਤ ਹੋ ਗਏ ਵਿਚਾਰੇ ਦੇ।
ਪੰਜ ਕਿੱਲੇ ਦੀ ਜੀ ਇਹ ਇਹ ਤਾਂ ਜੀਰਾ ਟਾਈਪ ਹੋ ਗਈ ਜੀ, ਜਿਵੇਂ ਮਾਜੂ ਪੈ ਗਏ ਦਾਣੇ ਜੀ, ਇਹ ਤਾਂ ਸੁੱਕ ਗਈ ਵਿੱਚ ਜੀ। ਤੇ ਇੱਥੇ ਹੁਣ ਵੀਹ ਦਿਨ ਹੋ ਗਏ ਜੀ, ਕੋਈ ਨਹੀਂ ਐਮਐਲਏ ਨਹੀਂ ਆਇਆ, ਕੋਈ ਲੈਣਾ ਨਹੀਂ ਦੇਣਾ ਨਹੀਂ ਕੋਈ। ਅੱਜ ਮੇਰੇ ਮੈਂ ਇਹੀ ਆ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਮੇਰੀ ਮਦਦ ਕੀਤੀ ਜਾਵੇ ਜੀ, ਗਰੀਬ ਬੰਦਾ ਜੀ। ਬਾਕੀ ਮੇਰਾ ਡੇਢ ਦੋ ਲੱਖ ਰੁਪਇਆ ਮੇਰੇ ਲਾਣੇਦਾਰ ਤੇ ਵੀ ਲੱਗ ਗਿਆ ਜੀ, ਉਹ ਮੈਂ ਫੜ ਕੇ ਲਾਇਆ ਠੇਕਾ, ਮੇਰੇ ਗਲ ਫੇਰ ਪੈ ਗਿਆ ਜੀ ਦੁਬਾਰਾ।
ਵਾਹਣ ਅਸੀਂ ਤਾਂ ਇਹੀ ਮਦਦ ਮੰਗ ਕਰਦੇ ਹਾਂ ਵੀ ਇਹਦੀ ਮਦਦ ਕੀਤੀ ਜਾਵੇ ਸਰਕਾਰ ਨੂੰ ਵੀ ਤੇ ਜਿਹੜੀਆਂ ਹੋਰ ਸੰਸਥਾਵਾਂ ਨੇ ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਇਹਦੀ ਵਿਚਾਰੇ ਦੀ ਮਦਦ ਕੀਤੀ ਜਾਵੇ। ਅਸੀਂ ਵੀ ਪਿੰਡ ਲੈਵਲ ਤੇ ਕੁਝ ਕਰਾਂਗੇ ਜਿੰਨਾ ਕੋਈ ਵੱਧ ਤੋਂ ਵੱਧ ਹੋ ਸਕਿਆ। ਵੱਡਾ ਦੁੱਖ ਇਸੇ ਗੱਲ ਦਾ ਵੀ ਕੋਈ ਪਤਾ ਲੈਣ ਵੀ ਨਹੀਂ ਆਇਆ, ਕੋਈ ਇਹ ਵੀ ਨਹੀਂ ਵੀ ਮੌਕਾ ਦੇਖਣੇ ਆ ਗਿਆ ਵੀ ਹਾਂ ਭਾਈ ਚਲੋ ਇਹਨੂੰ ਕੋਈ ਹੌਸਲਾ ਹੀ ਹੋ ਜਾਂਦਾ। ਫਿਰ ਇਹ ਚੀਜ਼ਾਂ ਨਾਲ ਮਨ ਟੁੱਟ ਜਾਂਦਾ ਬੰਦੇ ਦਾ ਵੀ ਯਾਰ ਕੋਈ ਆਇਆ ਨਹੀਂ ਹੈਗਾ।
ਤਾਂ ਦੇਖੋ ਜੀ, ਜਿਹੜੇ ਐਨ ਆਰ I ਵੀਰ ਨੇ ਉਹ ਤਾਂ ਪੂਰੀ ਮਦਦ ਕਰਨ ਦੀ ਅਸੀਂ ਇੱਛਾ ਰੱਖਦੇ ਹਾਂ ਉਹਨਾਂ ਤੋਂ ਵੀ ਉਹ ਇੱਕ ਉਹਨਾਂ ਦੇ ਸਹਿਯੋਗ ਨਾਲ ਇਹ ਬੰਦੇ ਦਾ ਨਿਪਟਾਰਾ ਹੋ ਸਕਦਾ ਜਾਣਗੇ। ਇਹ ਬੰਦੇ ਨੂੰ ਵੀਹ ਦਿਨ ਹੋ ਗਏ ਪ੍ਰਸ਼ਾਸਨ ਦੇ ਦਰਾਂ 'ਚ ਠੋਕਰਾਂ ਖਾਂਦੇ ਨੂੰ, ਅਜੇ ਤੱਕ ਕਿਸੇ ਬੰਦੇ ਨੇ ਸਾਰ ਨਹੀਂ ਲਈ।
ਇਹੀ ਅਪੀਲ ਕਰਦੇ ਹਾਂ, ਪਹਿਲਾਂ ਸਰਕਾਰ ਨੂੰ ਕਰਦੇ ਹਾਂ, ਫਿਰ ਜਿੰਨੀਆਂ ਵੀ ਸੰਸਥਾਵਾਂ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਇਹਦੇ ਕੋਲ ਤਾਂ ਖਾਣ ਜੋਗੇ ਵੀ ਦਾਣੇ ਨਹੀਂ ਰਹੇ। ਵੀ ਘਰ 'ਚ ਪੰਜ ਕਿੱਲੇ ਇਹਦੇ ਕੋਲ ਕਣਕ ਸੀ, ਕਿਲੋ ਦਾਣੇ ਵੀ ਨਹੀਂ ਘਰੇ ਲਿਜਾਣ ਜੋਗੇ ਹੈਗੇ। ਦੇਖ ਲਓ ਤੁਸੀਂ ਵੀ ਕਿਲੋ ਦਾਣੇ ਹੀ ਹੋਣ ਇਹਦੇ ਕੋਲ ਪੰਜ ਕਿੱਲਿਆਂ 'ਚੋਂ। ਬਹੁਤ ਮਾੜੇ ਹਾਲਾਤ ਹੋ ਗਏ ਵਿਚਾਰੇ ਦੇ, ਬਹੁਤ ਗਰੀਬ ਮਾਰ ਹੋ ਗਈ।
ਆਹ ਥੋੜੀਆਂ ਬੱਲੀਆਂ ਭੋਰ ਕੇ ਦਿਖਾਇਓ ਜੀ ਕੋਈ। ਆਹ ਦੇਖੋ ਆ ਜੀ, ਬੱਲੀ ਭੋਰ ਕੇ ਦਿਖਾ ਰਹੇ ਨੇ ਜੀ।
ਲੋ ਹੈ ਨਹੀਂ ਜੀ ਕੁਛ ਤੂੜੀ
ਵਿੱਚ ਦਾਣਾ ਪਿਆ ਹੀ ਨਹੀਂ। ਜੇ ਕੋਈ ਦਾਣਾ ਮਾੜਾ ਮੋਟਾ ਪਿਆ ਹੈ ਜੀ ਤਾਂ ਉਹ ਵੈਸੇ ਮਾਜੂ ਹੈ ਜੀ।
ਜਮਾਂ ਹੀ ਜੀਰਾ ਜੀ।
ਆਹ ਦੇਖੋ ਜੀ ਕਣਕ।
ਹਾਂ, ਪੰਜ ਦੇ ਪੰਜ ਕਿੱਲੇ ਇਸੇ ਤਰ੍ਹਾਂ ਜੀ। ਸਾਰਾ ਅਸੀਂ ਵਿੱਚ ਜਾ ਕੇ ਵੀ ਦੇਖਿਆ ਸਾਰਾ, ਕਿਤੇ ਵੀ ਹੈ ਨਹੀਂ ਵੀ ਕੋਈ ਬੂਝਾ ਸਾਬਤਾ ਹੋਊਗਾ, ਸਾਰਾ ਇਹੀ ਕੁਛ ਆ ਬਸ। ਕਿਲੋ ਦਾਣੇ ਵੀ ਨਹੀਂ ਇਹਦੇ ਕੋਲ ਤਾਂ ਖਾਣ ਜੋਗੇ ਰਹੇ ਜੀ ਘਰੇ।
ਤੇ ਵੀ ਦੇਣਾ ਹੋਣਾ ਜੀ।
ਇਹ ਇਹਨੇ ਠੇ ਠੇ
ਹਾਂ ਜੀ ਹਾਂ, ਠੇਕਾ ਦੇਣਾ ਜੀ, ਉਹ ਤਾਂ ਮੰਗਦਾ ਜੀ ਠੇਕਾ ਲੈ ਜੀ।
ਠੇਕਾ ਵੀ ਇਹਨੇ ਵਿਆਜ ਤੇ ਕਰਿਆ ਹੋਇਆ ਸੀ, ਨੂੰ ਤਾਂ ਕਣਕ ਟਾਈਮ ਹੈ ਦੇਣਾ ਸੀ ਜੀ ਇਹਨੇ ਜਾਂ ਕਣਕ ਬੀਜਦੇ ਆ। ਇਹਦਾ ਡੈਡੀ ਬਿਮਾਰ ਹੋ ਗਿਆ, ਉਹਤੇ ਪੈਸੇ ਪੂਸੇ ਲੱਗ ਗਏ, ਚਲੋ ਉਹਨੇ ਫਿਰ ਕਿਤੋਂ ਇਹਨੂੰ ਐਡਜਸਟ ਕਰਕੇ ਪੈਸੇ ਪੂਸੇ ਦਵਾ ਕੇ ਉਹ ਤਾਂ ਆਪਦੇ ਲੈ ਗਿਆ। ਹੁਣ ਇਹਨੇ ਉਹ ਪੈਸੇ ਤਾਂ ਮੋੜਨੇ ਹੀ ਨੇ।
ਤਾਂ ਅਹ, ਮਤਲਬ ਵਿਆਜ ਤੇ ਪੈਸੇ
ਪੈਸੇ ਲਏ ਵੀ ਨੇ, ਜਿਹੜਾ ਉਹ ਠੇਕਾ ਅੱਧਾ ਦਿੱਤਾ, ਜਿਵੇਂ ਅੱਧਾ ਆਪਾਂ ਜੀਰੀ ਲਾਉਣ ਤੋਂ ਪਹਿਲਾਂ ਦਿੰਦੇ ਹਾਂ, ਅੱਧਾ ਕਣਕ ਬੀਜਣ ਤੋਂ ਪਹਿਲਾਂ ਦੇ ਦਿੰਦੇ ਹਾਂ। ਜਿਹੜਾ ਇਹ ਕਣਕ ਬੀਜਣ ਤੋਂ ਪਹਿਲਾਂ ਦਿੱਤਾ ਸੀ, ਉਹ ਵੀ ਵਿਆਜ ਤੇ ਨੇ ਇਹਦੇ ਕੋਲ ਪੈਸੇ, ਉਹ ਵੀ ਨਹੀਂ।
ਹੈ ਅੱਛਾ ਅੱਛਾ, ਆੜ੍ਹਤੀਏ ਤੋਂ ਮਤਲਬ ਵਿਆਜ ਤੇ ਲੈ ਕੇ ਉਹ ਦਿੱਤੇ ਹੋਏ ਨੇ।
ਹਾਂ ਹਾਂਜੀ ਹਾਂ, ਉਹਨੂੰ ਦਿੱਤੇ ਹੋਏ ਨੇ।
ਜਿਹੜਾ ਅੱਧਾ ਬਾਕੀ ਦਾ ਠੇਕਾ ਰਹਿੰਦਾ ਉਹ ਹੁਣ ਕਣਕ ਵੱਢ ਕੇ ਦੇਣਾ ਸੀਗਾ, ਉਹ ਵੀ ਹੁਣ ਮਤਲਬ ਅਹ, ਫਸਲ ਦੇ ਹਿਸਾਬ ਨਾਲ ਇਹ ਦਿੰਦੇ
ਹਾਂ ਜੀ, ਉਹ ਕਣਕ, ਹਾਂਜੀ ਹਾਂ। ਵਾਹਣ ਤਾਂ ਹੈ ਨਹੀਂ ਜੀ ਕੁਛ, ਠੇਕਾ ਠੁੱਕਾ ਇਹਦੇ ਕੋਲ ਵਿਚਾਰੇ ਕੋਲ ਕੁਛ ਵੀ ਨਹੀਂ ਰਿਹਾ। ਘਰੇ ਤੁਸੀਂ ਇਹ ਦੇਖ ਲਓ ਵੀ ਰੋਟੀ ਪਕਾਉਣ ਜੋਗੇ ਦਾਣੇ ਵੀ ਨਹੀਂ ਰਹੇ।
ਹੈ ਜੀ।
ਹਾਂ ਜੀ।
ਉਹ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੀ ਕਿ ਗਰੀਬ ਕਿਸਾਨ ਹੈ, ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ, ਤਾਂ ਕਿ ਇਹ ਆਪਣਾ ਪਰਿਵਾਰ ਪਾਲ ਸਕੇ ਜੀ। ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਜੀ ਵੀ ਇਸ ਗਰੀਬ ਕਿਸਾਨ ਦੀ, ਕਰਨੈਲ ਸਿੰਘ ਦੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਕਰਨੈਲ ਸਿੰਘ ਜੀ, ਇਹ ਦੁਬਾਰਾ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਫਿਰ ਬੋਲਿਓ ਜੀ।
ਅਠਾਨਵੇਂ ਜੀ ਪਚਵੰਜਾ ਸੱਤ ਸੌ ਤਰਤਾਲੀ ਜੀ ਇੱਕ ਸੌ ਅਠਾਸੀ।
ਇੱਕ ਵਾਰੀ ਫੇਰ ਬੋਲ ਦਿਓ ਜੀ।
ਅਠਾਨਵੇਂ ਜੀ ਪਚਵੰਜਾ ਸੱਤ ਸੌ ਤਰਤਾਲੀ ਇੱਕ ਸੌ ਅਠਾਸੀ ਜੀ।
ਸੋ ਇਹ ਇਹਨਾਂ ਦਾ ਕਰਨੈਲ ਸਿੰਘ ਜੀ ਦਾ ਮੋਬਾਈਲ ਨੰਬਰ ਹੈ। ਕੋਈ ਵੀ ਭੈਣ ਭਰਾ ਜਿੰਨੀ ਵੀ ਹੋ ਸਕੇ ਮਦਦ ਕਰਨੀ ਚਾਹੁੰਦਾ ਜਾਂ ਕਰਨੈਲ ਸਿੰਘ ਜੀ ਨਾਲ ਇਹ ਨੰਬਰ ਤੇ ਸੰਪਰਕ ਕਰ ਸਕਦੇ ਨੇ ਜੀ। ਇਹ ਉਹਨਾਂ ਦਾ ਮੋਬਾਈਲ ਨੰਬਰ ਹੈ ਜੀ। ਸੋ ਇਹ ਕਣਕ ਦਾ ਬੀਜ ਕਿਹੜਾ ਸੀਗਾ ਜੀ?
ਤਿੰਨ ਸੌ ਤਿੰਨ ਦੀ ਜੀ।
ਤਿੰਨ ਸੌ ਤਿੰਨ ਆ ਵੈਰਾਈਟੀ।
ਹਾਂ ਜੀ ਹਾਂ।
ਅੱਛਾ, ਕਣਕ ਦਾ ਬੀਜ ਤਿੰਨ ਸੌ ਤਿੰਨ ਸੀ, ਪਹਿਲਾਂ ਵੀ ਬੀਜਿਆ ਇਹ?
ਪਹਿਲਾਂ ਨਹੀਂ ਬੀਜੀ ਜੀ, ਇਹ ਪਹਿਲੀ ਵਾਰ ਬੀਜੀ ਹੈ ਜੀ।
ਅੱਛਾ ਅੱਛਾ। ਵੈਸੇ ਗੁਰਪ੍ਰੀਤ ਜੀ, ਇਹ ਕਣਕ ਜਿਹੜੀ ਤਿੰਨ ਸੌ ਤਿੰਨ ਬੀ ਹੈ ਜੀ, ਇਹ ਪਹਿਲਾਂ ਮਤਲਬ ਇਹਦਾ ਝਾੜ ਝੂੜ ਕਿਵੇਂ ਰਿਹਾ ਹੈ?
ਝਾੜ ਅਸੀਂ ਵੀ ਹੁਣ ਵੱਢੀ ਆ, ਬਹੁਤ ਵਧੀਆ ਝਾੜ ਆ ਜੀ। ਜਿਨ੍ਹਾਂ ਤੋਂ ਸਾਡੇ ਇਹਨੇ ਲਿਆ ਸੀ ਬੀਜ, ਉਹ ਵੀ ਖੇਤੀਬਾੜੀ ਦਾ ਹੀ ਕੰਮ ਕਰਦੇ ਨੇ ਆਪ, ਉਹਨਾਂ ਤੋਂ ਹੀ ਘਰ ਦਾ ਬੀਜ ਲਿਆ ਸੀ, ਉਹਨਾਂ ਦੇ ਬਹੁਤ ਵਧੀਆ ਝਾੜ ਰਿਹਾ। ਇਹ ਤਾਂ ਇਹਦੇ ਹੀ ਆ ਕੇ ਇੱਥੇ ਕੋਈ ਕੁਦਰਤੀ ਮਾਰ ਹੋਈ ਆ।
ਪ- ਬਾਕੀ ਬੀਜ ਜੇ ਦੇਖਿਆ
ਨਾ ਬੀਜ ਵਾਲੀ ਕੋਈ, ਕਿਉਂਕਿ ਇਹਦੇ ਨਾਲ ਦਾ ਹੀ ਬੀਜ ਉਹਨਾਂ ਕੋਲ ਆਪ ਸੀ, ਉਹਨਾਂ ਨੇ ਬੀਜਿਆ ਹੋਇਆ ਸੀ ਜੀ।
ਇਹ ਜਿੱਥੋਂ ਮਤਲਬ ਜਿੱਥੋਂ ਬੀਜ ਲਿਆ ਸੀਗਾ।
ਇਹ ਹਾਂ, ਜਿਨ੍ਹਾਂ ਤੋਂ ਇਹ ਬੀਜ ਲਿਆ ਸੀ।
ਅੱਛਾ ਅੱਛਾ, ਉਹ ਮਤਲਬ ਠੀਕ ਹੈ ਇਹਨ ਕਣਕਾਂ ਜੀ।
ਹਾਂਜੀ ਹਾਂਜੀ ਹਾਂ ਹਾਂ
ਠੀਕ ਹੈ, ਤਿੰਨ ਸੌ ਤਿੰਨ ਸੀ ਬੀਜ ਹੈ ਜੀ।
ਹਾਂਜੀ ਹਾਂ, ਤਿੰਨ ਸੌ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜੇ ਹਾਂ ਜੀ ਪਟਿਆਲਾ ਜ਼ਿਲ੍ਹੇ ਦੇ ਨਾਭਾ ਤਹਿਸੀਲ ਦੇ ਬਲਾਕ ਭਾਦਸੋਂ ਦੇ ਨੇੜਲੇ ਪਿੰਡ ਖਨੌੜਾ ਵਿਖੇ। ਅਸ- ਪਿਛਲੇ ਦਿਨ ਅਸੀਂ ਵੀਡੀਓ ਪਾਈ ਸੀ, ਇੱਥੇ ਖਨੌੜਾ ਦੇ ਕਿਸਾਨ ਕਰਨੈਲ ਸਿੰਘ ਦੇ ਪੰਜ ਕਿੱਲੇ ਕਣਕ ਦੇ ਜੋ ਬੁਰੀ ਤਰ੍ਹਾਂ ਬਰਬਾਦ ਹੋ ਗਏ ਸੀ, ਉਹਦੇ ਸੰਬੰਧੀ ਵੀਡੀਓ ਪਾਈ ਸੀ। ਆਓ ਕਰਦੇ ਹਾਂ ਜੀ ਉਹਨਾਂ ਨਾਲ ਗੱਲਬਾਤ। ਅਹ ਕੀ ਨਾਮ ਹੈ ਜੀ?
ਕਰਨੈਲ ਸਿੰਘ ਹੈ ਜੀ।
ਇਹ ਜਿਹੜੀ ਕਣਕ ਹੈ ਤੁਹਾਡੀ, ਕਿੰਨੀ ਕਣਕ ਸੀ?
ਪੰਜ ਕਿੱਲੇ ਦੀ ਜੀ ਇਹ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਇਹ ਤਾਂ ਜੀਰਾ ਟਾਈਪ ਹੋ ਗਈ ਜੀ, ਜਿਵੇਂ ਮਾਜੂ ਪੈ ਗਏ ਦਾਣੇ ਜੀ, ਇਹ ਤਾਂ ਸੁੱਕ ਗਈ ਵਿੱਚ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਹਾਂ ਜੀ, ਨਾਭੇ ਅਰਜੀ ਦਿੱਤੀ ਸੀ ਜੀ ਐਸਡੀਐਮ ਨੂੰ, ਤੇ ਉਹਨਾਂ ਨੇ ਗੁਰਦੇਵ ਨੂੰ, ਆਪਣੇ ਦੇਵਮਾਨ ਜੀ ਐਮਐਲਏ, ਤੇ ਉਹਨਾਂ ਨੇ ਮਾਰ ਕਰਕੇ ਕਹਿੰਦਾ ਮੈਂ ਤਹਿਸੀਲਦਾਰ ਨੂੰ ਦਿੱਤੀ ਤੇ ਪਟਵਾਰੀ ਨੂੰ ਦਿੱਤੀ ਵੀ ਤੇ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਜਾਣਗੇ ਬੰਦੇ। ਤੇ ਇੱਥੇ ਹੁਣ ਵੀਹ ਦਿਨ ਹੋ ਗਏ ਜੀ, ਕੋਈ ਨਹੀਂ ਐਮਐਲਏ ਨਹੀਂ ਆਇਆ, ਕੋਈ ਲੈਣਾ ਨਹੀਂ ਦੇਣਾ ਨਹੀਂ ਕੋਈ।
ਹੋਰ ਕਿੰਨਾ ਕਿੰਨਾ ਦੇ ਧਿਆਨ ਚ ਲਿਆਂਦੀ ਸੀ? ਹੋਰ ਕਿਹੜੇ ਕਿਹੜੇ ਪ੍ਰਸ਼- ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹੋਰ ਵੀ ਮਤਲਬ ਕਿਸੇ ਦੇ ਧਿਆਨ ਚ ਲਿਆਂਦੀ ਹੈ?
ਬਸ ਜੀ, ਇਹ ਤਾਂ ਉਹਨਾਂ ਨੂੰ ਅਰਜੀ ਦੇ ਕੇ ਆਏ ਸੀ ਬਸ ਉੱਥੇ ਹੀ।
ਖੇਤੀਬਾੜੀ ਕੋਈ ਆਫੀਸਰ ਦੇ ਕਿਸੇ ਦੇ?
ਹਾਂ ਜੀ, ਡਾਕਟਰ ਬੁਲਾਏ ਤੀ।
ਅਹ ਉਹਨਾਂ ਨੇ ਕੋਈ?
ਉਹ ਕਹਿੰਦੇ ਵੀ ਤੁਹਾਡੀ ਰਿਪੋਰਟ ਬਣਾਈ ਵੀ ਆ ਸਾਰੀ, ਵੀ ਜੇ ਕੋਈ ਅਫਸਰ ਮੰਗੂ ਅਸੀਂ ਦੇ ਦਾਂਗੇ।
ਠੀਕ ਹੈ। ਅਹ ਕੋਈ ਹੋਰ ਅਪੀਲ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ?
ਬਸ ਸਰਕਾਰ ਨੂੰ ਸਰਕਾਰ ਨੂੰ ਕਹਿੰਦੇ ਵੀ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਮੇਰਾ ਨੁਕਸਾਨ ਹੋ ਗਿਆ ਜੀ।
ਠੀਕ, ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂ ਜੀ, ਹਾਂ ਜੀ, ਬਿਲਕੁਲ ਜੀ।
ਤੇ ਹੋਰ ਕੋਈ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਹੋਰ ਅ, ਸਾਡੇ ਐਨ ਆਰ ਆਈ ਭਰਾ ਨੇ ਵੀ ਨੁਕਸਾਨ ਹੋਇਆ, ਕੋਈ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਹਾਂ ਜੀ,
ਕਿਸਾਨ ਯੂਨੀਅਨਾਂ ਨੇ, ਜਿਵੇਂ ਸਾਡੀਆਂ ਕਿੰਨੀਆਂ ਵੀ ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਹਾਂ ਜੀ। ਬਸ ਜੀ, ਮੇਰੇ ਮੈਂ ਇਹੀ ਆ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਮੇਰੀ ਮਦਦ ਕੀਤੀ ਜਾਵੇ ਜੀ, ਗਰੀਬ ਬੰਦਾ ਜੀ ਮੈਂ।
ਨੁਕਸਾਨ ਵੀ ਦੱਸ ਦਿਓ ਕਿੰਨਾ ਹੋਇਆ ਹੈ।
ਇਹ ਹੋ ਗਿਆ ਜੀ ਢਾਈ ਤਿੰਨ ਲੱਖ ਦਾ ਹੋ ਗਿਆ ਜੀ ਨੁਕਸਾਨ ਦਾ ਜੀ ਮੇਰਾ।
ਇਹ ਠੇਕੇ ਤੇ ਸੀ ਸਾਰੀ ਜ਼ਮੀਨ?
ਹਾਂ ਜੀ, ਹਾਂ ਜੀ, ਠੇਕੇ ਤੇ ਜੀ।
ਉਹ ਤੁਹਾਡੇ ਕੋਲ ਆਪਣੀ ਜ਼ਮੀਨ ਕਿੰਨੀ ਹੈ?
ਇੱਕ ਵਿੱਘਾ ਹੀ ਜ਼ਮੀਨ ਹੈ ਜੀ ਮੈਨੂੰ।
ਇਹ ਸਾਰੀ ਜ਼ਮੀਨ ਠੇਕੇ ਤੇ ਸੀ?
ਹਾਂ ਜੀ, ਹਾਂ, ਬਿਲਕੁਲ।
ਕਿੰਨਾ ਠੇਕਾ, ਕਿੰਨੇ ਕੀ ਰੇਟ ਲਈ ਹੋਈ ਸੀ?
ਇਹ ਸਤਾਹਠ ਹਜ਼ਾਰ ਨੂੰ ਦੀ ਕਿੱਲਾ ਜੀ।
ਸਤਾਹਠ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਠੇਕੇ ਤੇ ਸੀ?
ਹਾਂ ਜੀ, ਹਾਂ।
ਫਿਰ ਠੇਕਾ ਦੇਣ ਤੋਂ ਵੀ ਅਸਮਰਥ ਹੋਵੋਗੇ? ਠੇਕੇ ਦਾ ਕਿਵੇਂ ਕਰਿਆ ਜੀ?
ਹਾਲੇ ਤਾਂ ਜੀ ਉਹਦਾ ਠੇਕਾ ਮੰਗਦਾ ਜੀ ਅਗਲਾ ਤਾਂ ਜੀ। ਉਹ ਉਹ ਤਾਂ ਕਹਿੰਦਾ ਮੈਨੂੰ ਤਾਂ ਮੈਨੂੰ ਤਾਂ ਕੋਈ ਚੱਕਰ ਨਹੀਂ, ਮੈਨੂੰ ਤਾਂ ਪੈਸੇ ਚਾਹੀਦੇ ਨੇ, ਮੈਨੂੰ ਤਾਂ ਮੈਂ ਤਾਂ ਤੈਨੂੰ ਠੇਕੇ ਦਿੱਤੀ ਹੈ।
ਠੀਕ ਹੈ। ਤੇ ਕੋਈ ਜਿਵੇਂ ਪਹਿਲਾਂ ਅਪੀਲ ਕਰੀ ਸੀ ਵੀਡੀਓ ਦੇ ਜ਼ਰੀਏ, ਕੋਈ ਕਿਸੇ ਮਤਲਬ ਕਿਸੇ ਪਾਸਿਓਂ ਕੋਈ ਕੋਈ ਫੋਨ ਜਾਂ ਕੋਈ ਮੈਸੇਜ ਆਇਆ ਹੋਵੇ ਮਦਦ ਦਾ?
ਇੱਕ ਦਲੱਦੀ ਪਿੰਡ ਤੋਂ ਆਇਆ ਦੀ, ਇੱਕ ਬੰਦੇ ਨੇ ਹਜ਼ਾਰ ਰੁਪਈਆ ਪਾਇਆ ਦੀ ਬਸ ਕੋਲ ਜੀ, ਹੋਰ ਕਿਸੇ ਪਾਸੇ ਨਹੀਂ ਫੋਨ ਫਾਨ ਆਇਆ ਜੀ, ਕੋਈ ਪੈਸੇ ਪੂਸੇ ਵਾਲੇ ਦਾ ਬਿਲਕੁਲ ਨਹੀਂ ਆਇਆ।
ਹੋਰ ਕੋਈ ਮਦਦ ਦੀ ਕੋਈ ਆਏ?
ਨਾ, ਕਿਸੇ ਕਿਸੇ ਪਾਸੇ ਨਹੀਂ ਮਦਦ ਆਈ।
ਤੇ ਸਾਡੇ ਵੀਡੀਓ ਦੇ ਜ਼ਰੀਏ ਦੁਬਾਰਾ ਫੇਰ ਇੱਕ ਵਾਰੀ ਅਪੀਲ ਕਰ ਦਿਓ ਮਦਦ ਦੀ।
ਵੀ ਮਦਦ ਕੀਤੀ ਜਾਵੇ, ਗਰੀਬ ਬੰਦਾ ਜੀ ਮੈਂ ਮੈਂ ਠੇਕਾ ਵੀ ਦੇਣਾ ਜੀ ਹੈਂ ਜੀ। ਬਾਕੀ ਮੇਰਾ ਡੇਢ ਦੋ ਲੱਖ ਰੁਪਈਆ ਮੇਰੇ ਲਾਣੇਦਾਰ ਤੇ ਵੀ ਲੱਗ ਗਿਆ ਜੀ, ਉਹ ਮੈਂ ਫੜ ਕੇ ਲਾਇਆ ਠੇਕਾ, ਮੇਰੇ ਗਲ ਫੇਰ ਪੈ ਗਿਆ ਜੀ ਦੁਬਾਰਾ। ਮੈਂ ਤਾਂ ਮਦਦ ਇਹ ਕਹਿ ਰਿਹਾ ਵੀ ਮੈਨੂੰ ਮਦਦ ਕੀਤੀ ਜਾਵੇ ਜੀ, ਐਨ ਆਰ I ਵੀ ਵੀ ਸਾਰੇ ਕਿਸਾਨ ਯੂਨੀਅਨ ਵਾਲਿਆਂ ਨੂੰ ਵੀ ਬੇਨਤੀ ਵਾ।
ਸੋ ਦੋਸਤੋ, ਭਰਾ ਦਾ ਜਿਵੇਂ ਦੇਖਿਆ ਜਾਵੇ ਬਹੁਤ ਵੱਡਾ ਨੁਕਸਾਨ ਹੋ ਗਿਆ। ਕਿਸਾਨ ਦਾ ਤਾਂ ਕੀ ਹੁੰਦਾ, ਫਸਲ ਤੇ ਡਿਪੈਂਡ ਹੁੰਦਾ। ਜਿਵੇਂ ਹੁਣ ਇਹਨਾਂ ਦੇ ਪੰਜ ਕਿੱਲੇ ਦੀ ਖੇਤੀ ਕਰਦੇ ਸੀ ਕਿਸਾਨ ਕਰਨੈਲ ਸਿੰਘ ਜੀ, ਪੰਜ ਦੇ ਪੰਜ ਕਿੱਲੇ ਹੀ ਕਣਕ ਬੀਜੀ ਹੋਈ ਸੀ, ਜੋ ਕਿ ਤੁਹਾਨੂੰ ਦਿਖਾਈ ਹੈ, ਕਣਕ ਪੂਰੀ ਤਰ੍ਹਾਂ ਬਰਬਾਦ ਹੋ ਗਈ। ਸੋ ਅਸੀਂ ਵੀ ਅਪੀਲ ਕਰਦੇ ਹਾਂ ਜੀ ਐਨ ਆਰ ਆਈ ਭਰਾਵਾਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਕਿਸਾਨ ਯੂਨੀਅਨਾਂ ਨੂੰ, ਹੋਰ ਸਾਰੇ ਹੀ ਭੈਣ ਭਰਾਵਾਂ ਨੂੰ ਇਹੀ ਅਪੀਲ ਕਰਦੇ ਹਾਂ ਜੀ ਹੱਥ ਬੰਨ੍ਹ ਕੇ ਵੀ ਇਸ ਭਰਾ ਦੀ ਮਦਦ ਕਰੀ ਜਾਵੇ ਜੀ। ਗਰੀਬ ਕਿਸਾਨ ਹੈ, ਜਿੰਨਾ ਨੁਕਸਾਨ ਹੋ ਗਿਆ, ਨੁਕਸਾਨ ਬਹੁਤ ਜ਼ਿਆਦਾ ਹੋਇਆ, ਹੋਰ ਕੋਈ ਹੱਲ ਨਹੀਂ ਭਰਪਾਈ ਦਾ। ਕੋਈ ਨਾ ਕੋਈ ਵੀ ਆਪਾਂ ਸਾਰੇ ਰਲ ਮਿਲ ਕੇ ਮਦਦ ਕਰੀਏ ਤਾਂ ਕਿ ਇਸ ਭਰਾ ਦੀ ਆਪਾਂ ਮਦਦ ਕਰ ਸਕੀਏ। ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪਿੰਡ ਖਨੌੜਾ ਤੋਂ ਕਿਸਾਨ ਆਗੂ ਗੁਰਪ੍ਰੀਤ ਸਿੰਘ। ਆਓ ਕਰਦੇ ਹਾਂ, ਅਸੀਂ ਉਸ ਦਿਨ ਵੀ ਇਹਨਾਂ ਨਾਲ ਗੱਲਬਾਤ ਕਰੀ ਸੀ। ਗੁਰਪ੍ਰੀਤ ਜੀ, ਇਹ ਕਿਵੇਂ ਦੇਖਦੇ ਹੋ ਸਾਰਾ ਮਾਮਲਾ? ਆਪਾਂ ਉਸ ਦਿਨ ਵੀਡੀਓ ਵੀ ਪਾਈ ਸੀ ਜੀ।
ਮਾਮਲਾ ਤਾਂ ਜੀ ਉਹਦੇ ਵੀਡੀਓ ਦਾ ਪਹਿਲਾ ਮਕਸਦ ਇਹ ਸੀ ਵੀ ਅਸੀਂ ਦੂਜੇ ਲੋਟ ਵੀ ਸੰਦੇਸ਼ ਦਿੱਤਾ ਸੀ, ਐਮ ਐਲ ਏ ਸਾਹਿਬ ਨੂੰ ਵੀ ਦਿੱਤਾ ਸੀ ਜੋ ਸਾਡੇ ਹਲਕੇ ਦੇ ਨੇ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ, ਤੇ ਐਸ ਡੀ ਐਮ ਸਾਹਿਬ ਦੇ ਵੀ ਲਿਖਤੀ ਦਿੱਤੀ ਸੀ, ਪਰ ਕੋਈ ਆਇਆ ਨਹੀਂ ਸੀ। ਤੇ ਇੱਕ ਸਾਨੂੰ ਇਹ ਸੀ ਵੀ ਕੋਈ ਜਿਹੜੀਆਂ ਸੰਸਥਾਵਾਂ ਨੇ ਕਿਸੇ ਦੀ ਮਦਦ ਕਰਦੀਆਂ ਨੇ ਵੀ ਚਲੋ ਉਹਨਾਂ ਤੱਕ ਸੁਨੇਹਾ ਜਾਵੇ, ਪਰ ਅਜੇ ਤੱਕ ਨਾ ਕੋਈ ਸਰਕਾਰ ਦੇ ਤਰਫੋਂ ਕੋਈ ਬੰਦਾ ਆਇਆ ਇੱਥੇ, ਨਾ ਮੌਕਾ ਦੇਖਣ ਆਇਆ, ਨਾ ਕੋਈ ਇਹ ਆ ਵੀ ਕਿੰਨਾ ਕੁ ਨੁਕਸਾਨ ਹੋਇਆ, ਕੋਈ ਜਾਇਜ਼ਾ ਲੈਣ ਨਹੀਂ ਆਇਆ। ਇੱਕ ਖੇਤੀਬਾੜੀ ਵਾਲੇ ਡਿਪਾਰਟਮੈਂਟ ਤੋਂ ਆਏ ਸੀ ਬੰਦੇ, ਉਹ ਵੀ ਅਸੀਂ ਨਿੱਜੀ ਤੌਰ 'ਤੇ ਉਹਨਾਂ ਨੂੰ ਫੋਨ ਕੀਤਾ ਸੀ। ਸਾਨੂੰ ਇਹ ਸੀ ਵੀ ਜੇ ਕੋਈ ਬਿਮਾਰੀ ਆ ਤਾਂ ਇਹ ਦੇਖਿਆ ਜਾਵੇ, ਅਸੀਂ ਇਹਨੂੰ ਗਾਹਾਂ ਤੋਂ ਵਿਚਾਰ ਕਰ ਲਈਏ ਇਹਦਾ। ਉਹ ਸੈਂਪਲ ਲੈ ਗਏ ਸੀ, ਅਜੇ ਉਹਦਾ ਵੀ ਸਾਨੂੰ ਕੋਈ ਸੰਦੇਸ਼ ਨਹੀਂ ਆਇਆ ਵੀ ਕੀ ਆ ਜਾਂ ਨਾ। ਅਤੇ ਇਹ ਦੱਸਦੇ ਨੇ ਵੀ ਐਮ ਐਲ ਏ ਸਾਹਿਬ ਦੇ ਵੀ ਕਈ ਵਾਰ ਇਹਦੀ ਨਿੱਜੀ ਤੌਰ 'ਤੇ ਗੱਲਬਾਤ ਹੋਈ ਆ ਉਹਨਾਂ ਨਾਲ, ਉਹ ਕਹਿੰਦੇ ਵੀ ਤੇਰਾ ਹੱਲ ਕਰਦੇ ਹਾਂ ਅਸੀਂ। ਅਤੇ ਐਸ ਡੀ ਐਮ ਸਾਹਿਬ ਨੂੰ ਦਿੱਤੀ ਸੀ, ਉਹ ਕਹਿੰਦੇ ਸੀ ਵੀ ਹਫ਼ਤੇ ਕੁ ਦੇ ਵਿੱਚ ਵਿੱਚ ਤੁਹਾਡੇ ਕੋਲ ਆਉਣਗੇ ਅਧਿਕਾਰੀ ਵੀ ਉਹ ਮੁਆਵ ਦੇਖਣਗੇ ਮੌਕਾ, ਫਿਰ ਜੋ ਵੀ ਰਿਪੋਰਟ ਹੋਊਗੀ ਅਸੀਂ ਉਹ ਭੇਜ ਕੇ ਤੁਹਾਡੇ ਜਿਹੜਾ ਬਣਦਾ ਮੁਆਵਜ਼ਾ ਉਹ ਦਵਾ ਦਾਂਗੇ। ਨੁਕਸਾਨ ਤਾਂ ਹੁਣ ਇਹਦਾ ਤਕਰੀਬਨ ਢਾਈ ਤਿੰਨ ਲੱਖ ਰੁਪਈਏ ਦਾ, ਗਰੀਬ ਬੰਦਾ ਜੀ, ਆਪਦਾ ਇਹਦੇ ਕੋਲ ਇੱਕ ਵਿੱਘਾ ਜ਼ਮੀਨ ਆ। ਪਹਿਲਾਂ ਇਹਦਾ ਡੈਡੀ ਵੀ ਬਿਮਾਰ ਹੋ ਗਿਆ ਸੀ, ਉਹ 'ਤੇ ਡੇਢ ਦੋ ਲੱਖ ਰੁਪਈਆ ਲੱਗ ਗਿਆ ਸੀ।
ਬਸ ਹੁਣ ਅਸੀਂ ਤਾਂ ਇਹੀ ਮਦਦ ਮੰਗ ਕਰਦੇ ਹਾਂ ਵੀ ਇਹਦੀ ਮਦਦ ਕੀਤੀ ਜਾਵੇ ਸਰਕਾਰ ਨੂੰ ਵੀ, ਅਤੇ ਜਿਹੜੀਆਂ ਹੋਰ ਸੰਸਥਾਵਾਂ ਨੇ ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਇਹਦੀ ਵਿਚਾਰੇ ਦੀ ਮਦਦ ਕੀਤੀ ਜਾਵੇ। ਅਸੀਂ ਵੀ ਪਿੰਡ ਲੈਵਲ 'ਤੇ ਕੁਛ ਕਰਾਂਗੇ ਜਿੰਨਾ ਕੋਈ ਵੱਧ ਤੋਂ ਵੱਧ ਹੋ ਸਕਿਆ, ਕਿਉਂਕਿ ਨਹੀਂ ਲੋਕਾਂ ਦਾ ਇਹ ਕਿੱਤੇ ਵੱਲੋਂ ਇੱਧਰੋਂ ਧਿਆਨ ਟੁ- ਹਟ ਜਾਣਾ ਜੇ ਇੱਦਾਂ ਦਾ ਹੋਣ ਲੱਗ ਗਿਆ। ਜਿਹੜੇ ਬੰਦੇ ਮਿਹਨਤ ਕਰਦੇ ਨੇ, ਨਹੀਂ ਫਿਰ ਉਹ ਕਿਸੇ ਮਾੜੇ ਪਾਸੇ ਜਾਂਦੇ ਨੇ, ਹੋਰ ਬਹੁਤ ਔਖਾ ਹੋ ਜਾਂਦਾ। ਅਸੀਂ ਸਰਕਾਰ ਤੋਂ ਦੁਬਾਰਾ ਫਿਰ ਇਹੀ ਮੰਗ ਕਰਦੇ ਹਾਂ ਵੀ ਇਹਦਾ ਕਰਵਾ ਕੇ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਸਰਕਾਰ ਪਹਿਲਾਂ ਕਹਿੰਦੀ ਸੀ ਵੀ ਚਲੋ ਸਾਨੂੰ ਇਹ ਸਰਕਾਰ 'ਤੇ ਆਸਾਂ ਬਹੁਤ ਸੀ ਪਹਿਲਾਂ ਤਾਂ, ਜਿਹੇ ਜਿਹੇ ਹੈਗੇ ਸੀ ਹੈਗੀਆਂ ਸੀ ਸਰਕਾਰਾਂ, ਇਹਨਾਂ ਦੇ ਇੱਕ ਨਵੀਂ ਆਸ ਸੀ ਵੀ ਸ਼ਾਇਦ ਇਹ ਸਾਡੇ ਕਿਸਾਨ ਪੱਖੀ ਹੋਣ, ਪਰ ਜੋ ਹੁਣ ਅਸੀਂ ਆਪਦੀ ਜ਼ਮੀਨ 'ਤੇ ਖੜ੍ਹੇ ਹਾਂ ਵੀ ਸਾਡੇ ਤੱਕ ਇੱਥੇ ਕੋਈ ਪਤਾ ਲੈਣ ਵੀ ਨਹੀਂ ਆਇਆ। ਸਾਨੂੰ ਵੱਡਾ ਦੁੱਖ ਇਸੇ ਗੱਲ ਦਾ ਵੀ ਕੋਈ ਪਤਾ ਲੈਣ ਵੀ ਨਹੀਂ ਆਇਆ, ਕੋਈ ਇਹ ਵੀ ਨਹੀਂ ਵੀ ਮੌਕਾ ਦੇਖਣੇ ਆ ਗਿਆ ਵੀ ਹਾਂ ਭਾਈ ਚਲੋ ਇਹਨੂੰ ਕੋਈ ਹੌਸਲਾ ਹੀ ਹੋ ਜਾਂਦਾ। ਫਿਰ ਇਹ ਚੀਜ਼ਾਂ ਨਾਲ ਮਨ ਟੁੱਟ ਜਾਂਦਾ ਬੰਦੇ ਦਾ ਵੀ ਯਾਰ ਕੋਈ ਆਇਆ ਨਹੀਂ ਹੈਗਾ, ਕਿਉਂਕਿ ਇਹਨੇ ਸਾਡੇ ਜਿਹੜੇ ਐਮ ਐਲ ਏ ਨੇ ਉਹਨਾਂ ਦੀ ਬਹੁਤ ਜਾਣੀ ਗੱਡ ਕੇ ਸਪੋਰਟ ਕੀਤੀ ਆ। ਜਿਹੜਾ ਇਹਦਾ ਭਾਈਚਾਰਾ ਸੀ ਉਹਨਾਂ ਨਾਲ ਵੀ ਇਹ ਲੜ ਕੇ ਕਹਿੰਦਾ ਸੀ ਯਾਰ ਵੀ ਉਹਨਾਂ ਨੂੰ ਵੋਟ ਪਾਉਣੀ ਆ, ਐਂ ਕਰਨਾ। ਚਲੋ ਅਸੀਂ ਇਹਨੂੰ ਕਹਿੰਦੇ ਸੀ ਵੀ ਨਹੀਂ ਯਾਰ ਤੂੰ ਐਂ ਨਾ ਕਰ, ਇਹ ਕਹਿੰਦਾ ਨਹੀਂ। ਪਰ ਫਿਰ ਇੱਥੇ ਆ ਕੇ ਇਹਦਾ ਵੀ ਮਨ ਟੁੱਟ ਗਿਆ ਸਾਰੇ ਬੰਦਿਆਂ ਦਾ, ਇਹ ਸਰਕਾਰਾਂ ਤੋਂ ਫਿਰ ਐਂ ਟੁੱਟ ਜਾਂਦਾ, ਕਿਉਂਕਿ ਜੇ ਸਰਕਾਰ 'ਚ ਬੰਦੇ ਆ ਜਾਂਦੇ ਨੇ ਫਿਰ ਕੁਛ ਹੋਰ ਤਰ੍ਹਾਂ ਦਾ ਹੋ ਜਾਂਦਾ ਵਰਤਾਰਾ ਜਿਹੜਾ, ਪਤਾ ਨਹੀਂ ਤਾਂ ਵੀ ਉਹਨਾਂ ਦਾ ਸਰਕਲ ਐਡਾ ਵੱਡਾ ਹੋ ਜਾਂਦਾ ਵੀ ਧਿਆਨ ਹੀ ਨਹੀਂ ਦੇ ਪਾਉਂਦੇ ਜਾਂ ਵੀ ਕਿਵੇਂ ਆ, ਇਹ ਹੁਣ ਉਹਨਾਂ ਨੂੰ ਪਤਾ। ਅਸੀਂ ਤਾਂ ਐਮ ਐਲ ਏ ਸਾਹਿਬ ਨੂੰ ਫਿਰ ਬੇਨਤੀ ਉਹ ਕਰਦੇ ਹਾਂ ਹੱਥ ਜੋੜ ਕੇ ਵੀ ਗਰੀਬ ਬੰਦਾ, ਚਲੋ ਸਰਕਾਰ ਦੀ ਤਾਂ ਜਿਵੇਂ ਕਹਿੰਦੇ ਨੇ ਵੀ ਇੱਕੋ ਚੁੰਝ ਭਰਨ ਵਾਲੀ ਉਹ ਗੱਲ ਆ ਦਰਿਆ 'ਚੋਂ, ਇਹਦਾ ਪਾਉ ਬਾਰਾਂ ਹੋ ਜਾਣਗੀਆਂ ਵੀ ਜੇ ਉਹ ਆਪਦੇ ਉੱਧਰੋਂ ਮਦਦ ਕਰਾ ਦੇਣ। ਇੰਨੀ ਕਿ ਅਸੀਂ ਬੇਨਤੀ ਕਰਦੇ ਹਾਂ ਅਤੇ ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਕਹਿੰਦੇ ਹਾਂ ਵੀ ਗਰੀਬ ਬੰਦਾ ਇਹਦੀ ਮਦਦ ਕਰੀ ਜਾਵੇ।
ਤੇ ਖੇਤੀਬਾੜੀ ਆਫੀਸਰ ਨੂੰ ਕਿਸੇ ਨੂੰ ਮਤਲਬ ਅ, ਇਹ ਮਾਮਲੇ ਬਾਰੇ ਬੁਲਾਇਆ ਜੀ ਕੋਈ ਕ- ਕਿਸੇ ਨੂੰ ਐਪਲੀਕੇਸ਼ਨ ਕੋਈ ਦਿੱਤੀ ਹੋਵੇ ਜੀ?
ਲਿਖਤੀ ਤਾਂ ਨਹੀਂ ਦਿੱਤੀ, ਅਸੀਂ ਵਰਬਲੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਫੋਨ 'ਤੇ। ਚਲੋ ਡਾਕਟਰ ਆ ਵੀ ਗਏ ਸੀ ਇੱਥੇ ਦੇਖ ਕੇ।
ਉਹਨਾਂ ਦੇ ਧਿਆਨ 'ਚ ਤਾਂ ਲਿਆਂਦੀ ਆ ਨਾ ਜੀ?
ਹਾਂ, ਧਿਆਨ 'ਚ ਲਿਆਂਦੀ ਹੈ ਜੀ ਉਹਨਾਂ ਦੇ। ਉਹ ਕਹਿੰਦੇ ਵੀ ਅਸੀਂ ਇਹ ਪੀ ਏ ਯੂ ਲੁਧਿਆਣੇ ਭੇਜਦੇ ਹਾਂ ਵੀ ਸਾਡੀ ਸਮਝ ਤੋਂ ਬਾਹਰ ਆ, ਵੀ ਅਸੀਂ ਤਾਂ ਇਹਨੂੰ ਕੁਦਰਤੀ ਕਰੋਪੀ ਓ ਮੰਨ ਸਕਦੇ ਹਾਂ, ਕਿਉਂਕਿ ਅਸੀਂ ਵੀ ਤਾਂ ਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਕੁਦਰਤੀ ਕਰੋਪੀ ਓ ਆ, ਵੀ ਚਲੋ ਰਲ ਮਿਲ ਕੇ ਇਹਦਾ ਮਸਲੇ ਦਾ ਹੱਲ ਕੀਤਾ ਜਾਵੇ। ਨਹੀਂ ਹੁਣ ਇਹਦਾ ਹੌਸਲਾ ਟੁੱਟ ਜਾਣਾ, ਇਹਨੂੰ ਦੇਖ ਕੇ ਖਾਨੀ ਹੋਰ ਕਿੰਨੇ ਕੁ ਬੰਦਿਆਂ ਦਾ ਹੌਸਲਾ ਟੁੱਟ ਜਾਣਾ ਵੀ ਕੱਲ੍ਹ ਨੂੰ ਕੋਈ ਕੁਦਰਤੀ ਇਹੋ ਜਿਹੀ ਮਾਰ ਪੈ ਗਈ ਵੀ ਆਪਾਂ ਇੱਧਰਲੇ ਪਾਸੇ ਨਾ ਹੀ ਜੁੜੀਏ।
ਹਾਂਜੀ, ਜਿਵੇਂ ਅ, ਗੁਰਪ੍ਰੀਤ ਜੀ ਨੇ ਦੱਸਿਆ ਜੀ ਵੀ ਜਿਹੜਾ ਕਣਕ ਦਾ ਨੁਕਸਾਨ ਆ, ਮਤਲਬ ਕੋਈ ਸਮਝ ਤੋਂ ਬਾਹਰ ਹੈ, ਇਹਨੂੰ ਕੋਈ ਕ- ਕੀ- ਕਿਹੜੀ ਆਪਾਂ ਬਿਮਾਰੀ ਕਹਿ ਸਕਦੇ ਆ। ਮਤਲਬ ਦਾਣਾ ਜਮਾਂ ਹੀ ਕ- ਬੱਲੀ ਭੋਰ ਕੇ ਦੇਖਿਆ, ਦਾਣਾ ਜਮਾਂ ਹੀ ਮਾਜੂ ਹੋ ਗਿਆ। ਤੁਹਾਨੂੰ ਦਿਖਾਉਣੇ ਆ ਜੀ, ਮਤਲਬ ਕੋਈ ਸਮਝ ਚ ਨਹੀਂ ਆ ਰਹੀ ਗੱਲ ਵੀ ਇਹ ਹੋਇਆ ਕੀ ਹੈ। ਕੋਈ ਕੁਦਰਤੀ, ਜਿਵੇਂ ਇਹਨਾਂ ਨੂੰ ਗੁਰਪ੍ਰੀਤ ਜੀ ਨੇ ਦੱਸਿਆ ਵੀ ਕੁਦਰਤੀ ਉਹ ਕੋਈ ਕਰੋਪੀ ਹੈ। ਤੁਸੀਂ ਪਹਿਲਾਂ ਵੀ ਦੇਖਿਆ ਮਤਲਬ ਇਸੇ ਤਰ੍ਹਾਂ ਕੋਈ ਫਸਲ ਦਾ ਨੁਕਸਾਨ ਹੋਇਆ ਹੋਵੇ ਜੀ?
ਨਹੀਂ, ਅਸੀਂ ਤਾਂ ਆਪਦੀ ਸਮਝ 'ਚ ਤਾਂ ਇਹ ਪਹਿਲੀ ਵਾਰ ਇਹ ਦੇਖਿਆ ਜੀ। ਜਿਵੇਂ ਅੱਗੇ ਕਹਿੰਦੇ ਹੁੰਦੇ ਸੀ ਵੀ ਚਾਨਣੀ ਮਾਰ ਜਾਂਦੀ ਹੈ, ਜਿਵੇਂ ਹੁਣ ਸੋਲਿਆਂ ਦੀ ਖੇਤੀਬਾੜੀ ਕਰਦੇ ਹਾਂ ਅਸੀਂ, ਉਹ 'ਚ ਤਾਂ ਆ ਜਾਂਦੀ ਹੈ ਇਹੋ ਜਿਹੀ ਪ੍ਰੋਬਲਮ, ਪਰ ਕਣਕ 'ਚ ਨਹੀਂ ਦੇਖਿਆ। ਕਣਕ 'ਚ ਹੁੰਦੀ ਆ, ਕਈ ਵਾਰ ਜਿਵੇਂ ਦੈੜੀਆਂ ਦੈੜੀਆਂ ਜੀਆਂ 'ਚ ਆ ਜਾਂਦੀ ਹੁੰਦੀ ਆ।
ਵੀ ਸਾਰੀ ਫਸਲ ਨਹੀਂ ਬਰਬਾਦ ਹੋਈ ਪਈ।
ਸਾਰੀ ਪੰਜ ਦੇ ਪੰਜ ਕਿੱਲੇ ਜਿਵੇਂ ਇੱਕਣ ਇਹ ਸਾਰਾ ਹੀ ਹੋਇਆ, ਇੱਕਣ ਨਹੀਂ ਕਦੇ ਅਸੀਂ ਦੇਖਿਆ ਹੈਗਾ।
ਉਹੀ ਹੈ, ਇਹ ਵੀ ਪਹਿਲੀ ਵਾਰੀ ਦੇਖ ਰਿਹਾ ਵੀ ਇਹ ਇਸ ਤਰ੍ਹਾਂ ਮਤਲਬ ਨੁਕਸਾਨ ਹੋਇਆ ਹੋਵੇ। ਇਹ ਕਿਹੜਾ ਬੀ ਕਿਹੜਾ ਜੀ ਕਣਕ ਦਾ, ਮਤਲਬ ਸਾਡੇ ਭਰਾਵਾਂ ਨੂੰ ਧਿਆਨ ਚ ਆ ਜਾਵੇ।
ਇਹ ਤਿੰਨ ਸੌ ਤਿੰਨ ਆ ਜੀ। ਇਹ ਬੀਜੀ ਵੀ ਟਾਈਮ ਨਾਲ ਆ, ਤਕਰੀਬਨ ਨਵੰਬਰ ਦੇ ਮੇਰੇ ਖਿਆਲ ਤੀਜੇ ਕਾ ਹਫਤੇ ਆ ਇਹ।
ਇਹ ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਜ਼ਿਆਦਾ ਅਗੇਤੀ ਤਾਂ ਨਹੀਂ ਸੀ ਕਣਕ ਜੀ?
ਨਾ ਨਾ, ਇਹ ਤਾਂ ਜੀ ਬਹੁਤ ਵਧੀਆ ਟਾਈਮ ਵਾਲੀ ਕਣਕ ਸੀ, ਨਾ ਪਸੇਤੀ।
ਨਾ ਅਗੇਤੀ ਆ ਨਾ ਪਛੇਤੀ ਕਹਿ ਸਕਦੇ ਆ ਜੀ।
ਹਾਂਜੀ ਹਾਂ ਹਾਂਜੀ। ਇਹਦਾ ਦੇਖੋ ਜੀ ਨਦੀਨ ਵੀ ਨਹੀਂ ਹੈਗਾ, ਨਹੀਂ ਆਮ ਕਣਕਾਂ 'ਚ ਅਸੀਂ ਤਿੰਨ ਤਿੰਨ ਸਪਰੇਹਾਂ ਵੀ ਕਰ ਲਈਆਂ ਵੀ ਸਾਡੇ ਨਦੀਨ ਫੇਰ ਵੀ ਨਹੀਂ ਗਿਆ, ਪਰ ਇਹ ਕੁਦਰਤੀ ਪਹਿਲਾਂ ਹੀ ਕਣਕ ਇੰਨੀ ਸਾਫ਼ ਸੀ।
ਹੈ ਜੀ।
ਹਾਂ ਜੀ।
ਵੀ ਅਹ ਜਿਵੇਂ ਦੋ ਤੋਂ ਦੇਖਣ ਨੂੰ ਤਾਂ ਇਹ ਲੱਗਦਾ ਵੀ ਕਣਕ ਬਿਲਕੁਲ ਠੀਕ ਹੈ, ਪਰ ਜੇ ਹੁਣ ਮਾੜੀ ਜਿਹੀ ਬ- ਬੱਲੀ ਭੋਰ ਕੇ ਦਿਖਾਇਓ ਜੀ, ਆਇਓ ਮਾੜਾ ਜਿਹਾ, ਤੁਹਾਨੂੰ ਕਣਕ ਦਿਖਾਉਣੇ ਆ ਜੀ।
ਪਰ
ਤੇ ਜੇ ਹੁਣ ਮੰਨ ਲਓ ਵੀ ਅਹ, ਬੱਲੀ ਭੋਰ ਕੇ ਦੇਖਦੇ ਹਾਂ, ਵਿੱਚੋਂ ਦਾਣਾ ਦੇਖਦੇ ਆ ਤਾਂ ਮਤਲਬ ਕੋਈ ਸਮਝ ਨਹੀਂ ਲੱਗ ਰਹੀ ਜੀ। ਇਹ ਆਹ ਦੇਖੋ ਜੀ,
ਨਾ ਨਾ ਹੈ ਉਹ ਨਹੀਂ ਬਸ ਜੋ
ਵਿੱਚ ਦਾਣਾ ਜ- ਹੈ ਉਹ ਨਹੀਂ, ਜੇ ਹੈ ਕੋਈ ਉਹ ਜਮਾਂ ਹੀ ਮਾਜੂ ਆ। ਦੇਖ ਲਓ ਜੀ ਤੁਸੀਂ ਆ ਦੇਖਿਆ, ਅਹ ਉਹ ਤਾਂ ਵੈਸੇ ਤ- ਮਤਲਬ ਦੇਖਣ ਨੂੰ ਕਣਕ ਐਨ ਠੀਕ ਠਾਕ ਲੱਗਦੀ ਹੈ,
ਜੀਰਾ ਦੂਰੋਂ ਤਾਂ ਐਂ ਲੱਗਦੀ ਹੈ ਜੀ ਵੀ ਬਹੁਤ ਵਧੀਆ ਕਣਕ ਖੜੀ ਆ।
ਬਹੁਤ ਵਧੀਆ ਖੜੀ ਹੈ ਕਣਕ। ਹੁਣ ਦੇਖਣ ਨੂੰ ਤੁਹਾਨੂੰ ਵੀ ਵੀਡੀਓ 'ਚ ਐਂ ਲੱਗਦਾ ਹੋਣਾ ਵੀ ਕਣਕ ਬਹੁਤ ਵਧੀਆ ਖੜੀ ਹੈ।
ਹਾਂਜੀ ਹਾਂ, ਪਰ ਆਹ ਦਾਣਾ ਹੈ
ਆ ਦੇਖੋ ਹੁਣ ਭੋਰ ਕੇ ਦਿਖਾਈਏ ਜੀ, ਪਹਿਲੇ ਨੰਬਰ ਤਾਂ ਦਾਣਾ ਹੀ ਨਹੀਂ ਹੈਗਾ, ਜੇ ਦਾਣਾ ਹੈਗਾ ਤਾਂ ਬਹੁਤ ਬਰੀਕ ਹੈ ਜੀ, ਮਾਜੂ ਹੈ।
ਤਾਂ।
ਸੋ ਅਹ, ਹੋਰ ਸਾਡੇ ਐਨ ਆਰ ਆਈ ਭਰਾ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਹੋਰ ਜਿੰਨੀਆਂ ਵੀ ਨੇ ਕੋਈ, ਉਹ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ ਜੀ?
ਅਪੀਲ ਤਾਂ ਇਹੀ ਆ ਵੀ ਅਸੀਂ ਕਹਿੰਦੇ ਆ ਵੀ ਇਹਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਵੀ ਚਲੋ ਇਹਦਾ ਜੋ ਠੇਕਾ ਜਾਂ ਜਿੰਨੀ ਕੁ ਇਹਦੀ ਮਿਹਨਤ ਆਈ ਆ ਵੀ ਉਨੀ ਕੁ ਮੁੜ ਆਵੇ। ਇਹੀ ਹੁਣ ਅਸੀਂ ਤਾਂ ਅਪੀਲ ਕਰਦੇ ਹਾਂ, ਕਿਉਂਕਿ ਇਕੱਲੇ ਦੇ ਕਰਨ ਵਾਲਾ ਤਾਂ ਹੈ ਨਹੀਂ, ਇਹ ਸਾਰੇ ਰਲ ਮਿਲ ਕੇ ਹੀ ਕਰਨ ਵਾਲਾ ਕੰਮ ਆ।
ਹਾਂਜੀ, ਤੁਸੀਂ ਮਤਲਬ ਅਹ, ਪਿੰਡ ਪੱਧਰ ਤੇ ਕੋਈ ਮਤਲਬ ਪ- ਕੋਈ ਅਹ, ਕਰ ਰਹੇ ਹੋ ਜੀ ਕੋਈ?
ਪਿੰਡ ਪੱਧਰ ਤੇ ਵੀ ਅਸੀਂ ਕਰਾਂਗੇ, ਜਿੰਨਾ ਕੁ ਹੋ ਸਕਿਆ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਪਿੰਡ 'ਚ ਇੱਕ ਇਹੀ ਜਿਹੀ ਏਕਤਾ ਵੀ ਜਿਵੇਂ ਕਿਤੇ ਬਾਹਰ ਕੋਈ ਕੁਦਰਤੀ ਕਰੋਪੀ ਆਈ ਆ ਤਾਂ ਸਾਡਾ ਪਿੰਡ ਸਾਰਿਆਂ ਨਾਲੋਂ ਪਹਿਲਾਂ ਮੋਢੀ ਹੋ ਕੇ ਚੱਲਿਆ ਉੱਥੇ ਮਦਦ ਕਰਨ ਲਈ। ਹੁਣ ਤਾਂ ਚਲੋ ਸਾਡੇ ਇਹ ਆਪਦਾ, ਅਸੀਂ ਇਹਦੀ ਕਰਾਂਗੇ ਵੱਧ ਤੋਂ ਵੱਧ ਮਦਦ, ਪਰ ਅਸੀਂ ਬਾਹਰਲਿਆਂ ਨੂੰ ਵੀ ਕਰਦੇ ਹਾਂ ਵੀ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਬਹੁਤ ਵਧੀਆ ਗੱਲ ਹੈ ਜੀ। ਸੋ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਵੀਰ ਦੀ ਜਿੰਨੀ ਮਦਦ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਹੋਰ ਕਰਨੈਲ ਸਿੰਘ ਜੀ, ਤੁਸੀਂ ਵੀ ਅਪੀਲ ਕਰ ਦਿਓ, ਸਾਡੇ ਐਨ ਆਰ ਆਈ ਭਰਾ ਨੇ, ਬਾਹਰਲੇ ਹੋਰ ਸਮਾਜ ਸੇਵੀ ਸੰਸਥਾਵਾਂ ਨੇ, ਕਿਸਾਨ ਜਥੇਬੰਦੀਆਂ ਨੇ, ਤੇ ਉਹ ਪ- ਹੋਰ ਕੋਈ ਤੁਸੀਂ ਵੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿੰਦਾ ਜੀ ਵੀ ਮੈਂ ਮਦਦ ਕਰੀ ਜਾਵੇ, ਗਰੀਬ ਬੰਦਾ ਜੀ ਮੈਂ, ਠੀਕ ਹੈ ਜੀ। ਇੱਕ ਵਿੱਘਾ ਜ਼ਮੀਨ ਹੈ ਜੀ, ਮੈਂ ਠੇਕਾ ਵੀ ਸਾਰਾ ਗਲ ਪਿਆ ਹੈ, ਮੇਰੀ ਮਦਦ ਕੀਤੀ ਜਾਵੇ ਜੀ ਕੱਢ ਕੇ ਕਿਸਾਨ ਯੂਨੀਅਨ ਨਾਲ।
ਮੋਬਾਇਲ ਨੰਬਰ ਬੋਲ ਦਿਓ।
ਹਾਂ, ਤੁਹਾਡਾ ਅ, ਸੱਚ ਕੋ ਦੋਸਤੋ, ਅ, ਕਰਨੈਲ ਸਿੰਘ ਜੀ ਪਟਿਆਲਾ ਜ਼ਿਲ੍ਹੇ ਦੇ ਨਾਭਾ ਤਹਿਸੀਲ ਦੇ ਖਨੌੜਾ ਪਿੰਡ ਤੋਂ ਬੋ- ਅਸੀਂ ਵੀਡੀਓ ਕਰ ਰਹੇ ਹਾਂ ਜੀ।
ਮੇਰਾ ਮੋਬਾਈਲ
ਤੇ ਇਹਨਾਂ ਦਾ ਜੇ ਮੋਬਾਈਲ ਨੰਬਰ ਹੈ, ਅ, ਮੋਬਾਈਲ ਨੰਬਰ ਵੀ ਜੇ ਕਿਸੇ ਭਰਾ ਨੇ ਕੋਈ ਮਦਦ ਕਰਨੀ ਹੋਵੇ ਤਾਂ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਜੀ ਪਚਵੰਜਾ ਸੱਤ ਸੌ ਤਰਤਾਲੀ ਇੱਕ ਸੌ ਅਠਾਸੀ,
ਇੱਕ ਵਾਰੀ ਹੋਰ ਬੋਲ ਦਿਓ ਹੌਲੀ ਜੀ।
ਅਠਾਨਵੇਂ ਪਚਵੰਜਾ ਸੱਤ ਸੌ ਤਰਤਾਲੀ ਇੱਕ ਸੌ ਅਠਾਸੀ।
ਸੋ ਅ, ਇਹ ਕਰਨੈਲ ਸਿੰਘ ਦਾ ਮੋਬਾਈਲ ਨੰਬਰ ਹੈ ਜੀ, ਜੇ ਕੋਈ ਵੀਰ ਮਦਦ ਕਰਨੀ ਚਾਹੁੰਦਾ ਹੋਵੇ ਇਹ ਨੰਬਰ ਤੇ ਭਰਾ ਨਾਲ ਅ, ਮਤਲਬ ਕੰਟੈਕਟ ਕਰ ਸਕਦਾ ਹੈ ਜੀ। ਅ, ਅਸੀਂ ਆਓ ਕਰਦੇ ਹਾਂ ਗੱਲਬਾਤ, ਹੋਰ ਖਨੌੜਾ ਦੇ ਅ, ਨਿਵਾਸੀ ਨੇ ਜੀ। ਅ, ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਕੁਲਵੀਰ ਸਿੰਘ ਹੈ।
ਕੁਲਵੀਰ ਸਿੰਘ ਜੀ, ਜਿਹੜਾ ਤੁਹਾਡੇ ਪਿੰਡ 'ਚ ਕ- ਨੁਕਸਾਨ ਹੋਇਆ ਹੈ, ਇਹਨੂੰ ਕਿਵੇਂ ਦੇਖਦੇ ਹੋ ਜੀ?
ਇਹ ਤਾਂ ਜੀ ਨੱਬੇ ਪਚਾਨਵੇਂ ਪਰਸੈਂਟ ਇਹ ਬੰਦੇ ਦਾ ਨੁਕਸਾਨ ਹੋ ਗਿਆ। ਖੇਤੀ ਦੇ ਧੰਦੇ ਨੂੰ ਇਹ ਬੜਾ ਧੱਕਾ ਹੈ। ਇਹ ਅ, ਨੁਕਸਾਨ ਦੀ ਭਰਪਾਈ ਇਹਦੀ ਬੜੀ ਔਖੀ ਹੋਈ ਅ, ਹੋ ਸਕਦੀ ਹੈ। ਇਹ ਸਰਕਾਰਾਂ ਵਾਸਤੇ ਤਾਂ ਕੋਈ ਖਾਸ ਗੱਲ ਨਹੀਂ ਹੈਗੀ। ਇਹ ਆਮ ਇਕੱਲੇ ਦੇ ਇਕੱਲੇ ਬੰਦੇ ਨੂੰ ਚਲੋ ਅ, ਕੋਸ਼ਿਸ਼ ਤਾਂ ਅਸੀਂ ਪਿੰਡ ਲੈਵਲ ਤੇ ਵੀ ਕਰ ਰਹੇ ਹਾਂ, ਜਿੰਨਾ ਹੋ ਸਕੇ ਇਹਦੀ ਬੰਦੇ ਦੀ ਮਦਦ ਕਰਾਂਗੇ। ਪਰ ਦੁੱਖ ਤਾਂ ਸਰਕਾਰਾਂ ਦੇ ਇਹ ਗੱਲ ਦਾ ਹੈ, ਜਿਹੜੀਆਂ ਕਹਿੰਦੀਆਂ ਸੀ ਵੀ ਪਿੰਡਾਂ 'ਚੋਂ ਸਰਕਾਰਾਂ ਚੱਲਣੀਆਂ ਨੇ, ਅ, ਪ- ਗਦਾਵਰੀਆਂ ਬਾਅਦ ਚ ਹੋਣਗੀਆਂ, ਮੁਆਵਜ਼ੇ ਪਹਿਲਾਂ ਮਿਲ ਜਾਣਗੇ। ਇਹ ਬੰਦੇ ਨੂੰ ਵੀਹ ਦਿਨ ਹੋ ਗਏ ਪ੍ਰਸ਼ਾਸਨ ਦੇ ਦਰਾਂ 'ਚ ਠੋਕਰਾਂ ਖਾਂਦੇ ਨੂੰ, ਅਜੇ ਤੱਕ ਕਿਸੇ ਬੰਦੇ ਨੇ ਸਾਰ ਨਹੀਂ ਲਈ। ਇੱਕ ਇੱਕ ਮਿੰਟ ਵਾਸਤੇ ਆ ਕੇ ਬੰਦੇ ਨੇ ਕਿਸੇ ਨੂੰ ਪੁੱਛਿਆ ਨਹੀਂ, ਫੋਨ ਤੇ ਨਹੀਂ ਕੋਈ ਗੱਲ ਹੋਈ। ਵੀ ਕਮਾਲ ਦੀਆਂ ਗੱਲਾਂ ਨੇ ਇਹ। ਜਿਹੜੀਆਂ ਸਰਕਾਰਾਂ ਅ, ਕਹਿੰਦੀਆਂ ਹੁੰਦੀਆਂ ਸੀ ਵੀ ਆਪ- ਅਸੀਂ ਬੱਕਰੀ ਮੁਰਗੀ, ਉਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਹੁਤ ਧੱਕਾ ਹੋ ਰਿਹਾ ਹੈ ਜੇ ਅ, ਜਿਹੜੇ ਕਿੱਤੇ ਨੂੰ ਇਹ ਧੱਕਾ ਲੱਗਦਾ ਹੈ।
ਜਿਵੇਂ ਤੁਸੀਂ ਕਿਹਾ, ਹੁਣ ਤਾਂ ਸਗੋਂ ਤੇ ਮੂਹਰੇ ਇਲੈਕਸ਼ਨ ਹੈ ਜੀ, ਇਲੈਕਸ਼ਨ ਦਾ ਸਮਾਂ ਹੈ, ਹੁਣ ਤਾਂ ਥੋੜ੍ਹਾ ਜਿਹਾ ਕੁ ਵੱਧ ਧਿਆਨ ਹੋਣਾ ਚਾਹੀਦਾ ਹੈ ਜੀ।
ਇਹ ਇਲੈਕਸ਼ਨ ਤਾਂ ਝੂਠ ਝਾੜ ਬੋਲ ਕੇ ਹੀ ਜਿੱਤ ਜਾਂਦੀਆਂ ਨੇ ਇਹੋ ਜਿਹੀਆਂ ਸਰਕਾਰਾਂ। ਕੋਈ ਕੋਈ ਸੱਚਾਈ ਤਾਂ ਲੱਗਦੀ ਨਹੀਂ ਹੈਗੀ, ਪਿੰਡਾਂ 'ਚ ਤਾਂ ਕੋਈ ਲੱਗਦੀ ਨਹੀਂ ਸੱਚਾਈ ਵੀ ਥੱਲੇ ਤੱਕ ਕੋਈ ਗੱਲ ਪਹੁੰਚੀ ਹੋਵੇ। ਇਹ ਤਾਂ ਸਿਰਫ ਉੱਥੇ ਹੀ ਨੇ, ਦਿੱਲੀ, ਚੰਡੀਗੜ੍ਹ, ਦਿੱਲੀ ਰਹਿ ਜਾਂਦੀਆਂ ਨੇ ਗੱਲਾਂ ਬਾਤਾਂ। ਇਹ ਆਪਣੇ ਮਸਲਿਆਂ 'ਚ ਇਹ ਪੂਰੇ ਗੰਭੀਰ ਰਹਿੰਦੇ ਨੇ, ਜਿਹੜੇ ਸਰਕਾਰ ਦੇ ਹੁੰਦੇ ਨੇ ਆਪਦੇ ਮਸਲੇ ਹੁੰਦੇ ਨੇ। ਕਿਸੇ ਗਰੀਬ ਕਿਸਾਨ ਦੀ, ਆਮ ਬੰਦੇ ਦੀ ਕੋਈ ਪੁੱਛ ਨਹੀਂ ਹੈਗੀ। ਜਿਹੜੀ ਕਹਿੰਦੀ ਆਮ ਸਰਕਾਰ, ਆਮ ਸਰਕਾਰ ਕੋਈ ਨਹੀਂ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ, ਅ, ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਕਿਸਾਨ ਜਥੇਬੰਦੀਆਂ ਨੇ, ਸਾਡੇ ਐਨ ਆਰ ਆਈ ਭਰਾ ਨੇ, ਇਹ ਭਰਾ ਦੀ ਮਦਦ ਵਾਸਤੇ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਨਹੀਂ, ਉਹਨਾਂ ਨੂੰ ਤਾਂ ਦੇਖੋ ਜੀ, ਜਿਹੜੇ ਐਨ ਆਰ ਆਈ ਵੀਰ ਨੇ ਉਹ ਤਾਂ ਪੂਰੀ ਮਦਦ ਕਰਨ ਦੀ ਅਸੀਂ ਇੱਛਾ ਰੱਖਦੇ ਹਾਂ ਉਹਨਾਂ ਤੋਂ ਵੀ ਉਹ ਇੱਕ ਉਹਨਾਂ ਦੇ ਸਹਿਯੋਗ ਨਾਲ ਇਹ ਬੰਦੇ ਦਾ ਨਿਪਟਾਰਾ ਹੋ ਸਕਦਾ। ਇਹ ਗਰੀਬ ਕਿਸਾਨ ਹੈ, ਪਹਿਲਾਂ ਇਹਦੇ ਫਾਦਰ ਦੀ ਬਿਮਾਰੀ ਰਹੀ ਹੈ, ਹੁਣ ਆ ਇਹਦੀ ਖੇਤੀ ਖਤਮ ਹੋ ਗਈ ਤਾਂ ਬੜਾ ਔਖਾ ਹੋ ਜਾਊਗਾ। ਪ੍ਰਸ਼ਾਸਨ ਕਰ ਦੇਵੇ ਤਾਂ ਫਿਰ ਤਾਂ ਕੋਈ ਗੱਲ ਹੀ ਨਹੀਂ, ਪ੍ਰਸ਼ਾਸਨ ਤੋਂ ਬੇਆਸ ਹੈ। ਅ, ਵੀਹ ਦਿਨ ਹੋ ਗਏ ਇਹ ਮਾਮਲੇ ਨੂੰ ਚੱਲਦੇ ਨੂੰ, ਕੋਈ ਇਹੋ ਜਿਹੀ ਗੱਲਬਾਤ ਕਦੇ ਸੁਣੀ ਨਹੀਂ ਪ੍ਰਸ਼ਾਸਨ ਵਾਲੇ ਤਾਂ ਕਦੇ ਗ- ਵੜੇ ਹੀ ਨਹੀਂ ਹੈਗਾ ਬੰਦਾ।
ਇਸ ਵੀਡੀਓ ਦੇ ਜ਼ਰੀਏ ਕੋਈ ਫਿਰ ਵੀ ਅਪੀਲ ਕਰਨੀ ਚਾਹੁੰਦੇ ਹੋ ਮਤਲਬ?
ਅਸੀਂ ਤਾਂ ਹੱਥ ਜੋੜ ਕੇ ਇਹ ਬੰਦੇ ਵਾਸਤੇ ਤਿਆਰ ਹਾਂ, ਪ੍ਰਸ਼ਾਸਨ ਤੋਂ, ਐਨ ਆਰ ਆਈ ਵੀਰਾਂ ਤੋਂ, ਜਥੇਬੰਦੀਆਂ ਨੇ, ਐਨ ਓ ਜੀ ਨੇ, ਵੀ ਭਾਈ ਕੋਈ ਨਾ ਕੋਈ ਇਹਦੀ ਬੰਦੇ ਦੀ ਬਾਂਹ ਫੜੇ, ਜਿੰਨੀ ਹੋ ਸਕੇ ਮਦਦ ਕਰੀ ਜਾਵੇ।
ਸੋ ਅ, ਇਹ ਨੇ ਪਿੰਡ ਨਿਵਾਸੀ ਤੇ ਹੋਰ ਸਾਡੇ ਕਿਸਾਨ ਯੂਨੀਅਨ ਦੇ ਅ, ਡਕੌਂਦਾ ਦੇ ਆਗੂ ਨੇ। ਅਹ ਕੀ ਨਾਮ ਹੈ ਜੀ?
ਕਰਤਾਰ ਸਿੰਘ।
ਅਹ ਕਰਤਾਰ ਸਿੰਘ ਜੀ, ਇਹ ਜਿਹੜਾ ਤੁਹਾਡਾ ਪਿੰਡ ਕਿਹੜਾ ਹੈ ਜੀ ਤੁਹਾਡਾ?
ਖਨੌੜਾ ਜੀ।
ਇਹ ਜਿਹੜਾ ਤੁਹਾਡੇ ਪਿੰਡ ਦਾ ਮਤਲਬ ਇਹ ਕਣਕ ਦਾ ਅਹ, ਦੇਖ ਰਿਹਾ ਜੀ, ਇਹ ਨੁਕਸਾਨ ਹੋਇਆ ਕਿਸਾਨ ਕਰਨੈਲ ਸਿੰਘ ਜੀ ਦਾ, ਇੱਕ ਨੁਕਸਾਨ ਨੂੰ ਕਿਵੇਂ ਦੇਖਦੇ ਹੋ ਜੀ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਗਰੀਬ ਬੰਦਾ ਹੈ ਜੀ। ਪਹਿਲਾਂ ਤੇ ਡੈਡੀ ਤੇ ਆਫਤ ਆ ਗਈ ਜੀ, ਉਹਤੇ ਰੁਪਈਏ ਲੱਗੇ ਜੀ ਦੋ ਢਾਈ ਲੱਖ। ਹੁਣ ਦੇਖੋ ਜੀ, ਇਹਦੀ ਫਸਲ ਮਰ ਗਈ, ਠੇਕੇ ਤੇ ਜ਼ਮੀਨ ਹੈ ਜੀ, ਘਰ ਦੀ ਜ਼ਮੀਨ ਇਹਦੇ ਕੋਲ ਇੱਕ ਵਿੱਘਾ ਕੁ ਜ਼ਮੀਨ ਹੈ।
ਹੈ ਜੀ। ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਸਾਡੇ ਸਮਾਜ ਸੇਵੀ ਸੰਸਥਾਵਾਂ ਨੇ, ਕਿਸਾਨ ਜਥੇਬੰਦੀਆਂ ਨੇ, ਸਾਡੇ ਐਨ ਆਰ ਆਈ ਭਰਾ ਨੇ, ਕਿਸੇ ਨੂੰ ਮਤਲਬ ਮਦਦ ਦੀ ਕੋਈ ਅਪੀਲ ਕਰਨੀ ਚਾਹੁੰਦੇ ਹੋ ਜੀ?
ਹਾਂ ਜੀ ਹਾਂ, ਅਸੀਂ ਤਾਂ ਕਰਨ ਨੂੰ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਕਰਨਾ ਚਾਹੁੰਦੇ ਹਾਂ, ਐਨ ਆਰ I ਨੂੰ ਕਰਨੀ ਚਾਹੁੰਦੇ ਹਾਂ, ਬਾਕੀ ਅਸੀਂ ਆਪਦੇ ਪੰਚਾਇਤ ਵੱਲੋਂ ਵੀ ਕਰਾਂਗੇ ਕੁਛ ਨਾ ਕੁਝ ਜਿੰਨੀ ਹੱਥੋਂ ਹੋਊਗੀ।
ਹਾਂਜੀ, ਕੋਈ ਪ- ਉਹੀ ਗੱਲ ਆ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਵੀ ਮਤਲਬ ਕਿਸਾਨ ਦਾ ਨੁਕਸਾਨ ਹੋ ਗਿਆ, ਮਾੜਾ ਜਿਹਾ ਦੱਸ ਦਿਓ ਜੀ।
ਹਾਂ ਜੀ ਹਾਂ, ਇਹ ਨੁਕਸਾਨ ਤਾਂ ਹੁਣ ਪਤਾ ਹੀ ਹੈ, ਤੁਹਾਨੇ ਭੋਰ ਕੇ ਦਿਖਾਈਆਂ ਨੇ ਬੱਲੀਆਂ, ਦਾਣਾ ਤਾਂ ਇਹਦੇ ਵਿੱਚ ਹੈ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ
ਘੱਟੋ ਘੱਟ ਜੇ ਆਪਾਂ ਲਾਈਏ ਕਣਕ ਵੀ ਤਾਂ ਵੀ ਸਵਾ ਸੌ ਕੁਇੰਟਲ ਕਣਕ ਦਾ ਢਾਈ ਪੌਣੇ ਤਿੰਨ ਲੱਖ ਦਾ ਇਹਦਾ ਨੁਕਸਾਨ ਹੋ ਗਿਆ ਵਿਚਾਰੇ ਦਾ।
ਉਹੀ ਗੱਲ ਆ ਵੀ ਠੇਕਾ ਵੀ ਕਹਿੰਦੇ ਦੇਣਾ, ਠੇਕਾ ਵੀ ਮੰਗਦੇ ਨੇ, ਮਤਲਬ ਵੀ ਠੇਕਾ ਦੇਣ ਤੋਂ ਵੀ ਕਹਿੰਦੇ ਸਮਰੱਥ ਆ ਜੀ।
ਹਾਂ, ਠੇਕਾ ਵੀ ਦੇਣਾ ਜੀ। ਹਾਂ, ਠੇਕਾ ਦੇ ਸਮਰਥਨ ਹੁਣ ਪਹਿਲਾਂ ਬੱਚੇ ਉਹਦੇ ਬਾਪ ਤੇ ਪੈਸੇ ਲੱਗੇ ਜਿੰਨੇ।
ਹੈ ਜੀ। ਉਹ
ਹਾਂ, ਫਿਰ ਘਰ ਦੀ ਜ਼ਮੀਨ ਨਹੀਂ ਇਹਦੇ ਕੋਲ ਹੈਗੀ ਜੀ।
ਹੈ ਜੀ, ਉਹੀ ਆ ਵੀ ਜ਼ਿਮੀਂਦਾਰ ਦੀ ਤਾਂ ਅ, ਆਸ ਆਪਣੀ ਫਸਲ ਤੇ ਹੀ ਹੁੰਦੀ ਆ, ਅ, ਫਸਲ ਬਰਬਾਦ ਹੋ ਗਈ।
ਫਸਲ ਦੀ ਹੁੰਦੀ ਹੈ ਜੀ। ਹਾਂ ਜੀ ਹਾਂ।
ਸੋ ਅਸੀਂ ਵੀ ਅ, ਸਮੂਹ ਸਮਾਜ ਸੇਵੀ ਸੰਸਥਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਾਡੇ ਐਨ ਆਰ ਆਈ ਭਰਾ ਨੇ, ਹੋਰ ਜਿੰਨੀਆਂ ਵੀ ਅ, ਸਮਾਜ ਅ, ਸੇਵੀ ਅ, ਸੰਸਥਾਵਾਂ ਨੇ, ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਵੀ ਭਰਾ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ। ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਹੁਣ ਕਣਕ ਦ- ਵੈਸੇ ਦੇਖਣ ਤਾਂ ਉਹ ਲੱਗਦੀ ਆ, ਪਰ ਇਹਦੇ ਵਿੱਚ ਕੋਈ ਹੈ ਨਹੀਂ। ਸੋ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਜੀ ਵੀ ਇਸ ਗਰੀਬ ਕਿਸਾਨ ਦੀ ਮਦਦ ਕੀਤੀ ਜਾਵੇ।